ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਅੱਜ ਮੈਂ ਗਈ ਹੋਈ ਸੀ ਆਪਣੇ ਪੇਕੇ ਘਰ ਤੇ ਉੱਥੇ ਅਸੀਂ ਬਣਾਇਆ ਸੀ ਗਾਜਰ ਦਾ ਹਲਵਾ, ਯਾਨੀ ਕਿ ਗਜਰੇਲਾ, ਜੋ ਕਿ ਬਹੁਤ ਹੀ ਵਧੀਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਸੀਗਾ। ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਗਜਰੇਲਾ ਬਣਾਉਣਾ ਚਾਹੁੰਦੇ ਹੋ ਤਾਂ ਇਸ ਤਰੀਕੇ ਦਾ ਜ਼ਰੂਰ ਬਣਾਇਓ। ਸਭ ਤੋਂ ਪਹਿਲਾਂ ਮੈਂ ਲਈਆਂ ਸੀਗੀਆਂ ਗਾਜਰਾਂ ਤੇ ਗਾਜਰਾਂ ਨੂੰ ਜਿਹੜਾ ਅਸੀਂ ਪਰਤ ਜਿਹੜੀ ਇਹਦੀ ਹਲਕੀ ਹਲਕੀ ਉਤਾਰ ਦਿੱਤੀ ਸੀਗੀ ਤਾਂ ਕਿ ਜਿਹੜੀ ਇਹਦੀ ਬੂੰਦ ਜਿਹੀ ਆ ਉਹ ਸਾਡੇ ਮੂੰਹ ਵਿੱਚ ਜਾਂ ਫਿਰ ਗਜਰੇਲੇ ਵਿੱਚ ਨਾ ਆਵੇ। ਤੇ ਉਸ ਤੋਂ ਬਾਅਦ ਮੈਂ ਚੰਗੀ ਤਰ੍ਹਾਂ ਗਾਜਰਾਂ ਧੋ ਲਈਆਂ ਸੀਗੀਆਂ। ਧੋਣ ਤੋਂ ਬਾਅਦ ਇਹਨਾਂ ਨੂੰ ਅਸੀਂ ਕੱਦੂਕਸ ਕਰ ਲਿਆ ਸੀਗਾ ਤੇ ਕੱਦੂਕਸ ਕਰਨ ਤੋਂ ਬਾਅਦ ਦੂਸਰੇ ਪਾਸੇ ਰੱਖੀ ਸੀ ਕੜਾਹੀ, ਉਹਦੇ ਵਿੱਚ ਅਸੀਂ ਪਾਇਆ ਸੀ ਥੋੜ੍ਹਾ ਜਿਹਾ ਮੱਖਣ ਤੇ ਨਾਲ ਹੀ ਪਾਤਾ ਸੀ ਦੇਸੀ ਘਿਓ। ਇਹ ਚੰਗੀ ਤਰ੍ਹਾਂ ਹੋ ਗਿਆ ਸੀਗਾ ਤੇ ਨਾਲ ਹੀ ਅਸੀਂ ਗਾਜਰਾਂ ਪਾ ਦਿੱਤੀਆਂ ਸੀ ਜਿਹੜੀਆਂ ਅਸੀਂ ਕੱਦੂਕਸ ਕੀਤੀਆਂ ਸੀਗੀਆਂ। ਤੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਕੀ ਆ ਹਿਲਾਉਣਾ ਆ ਤੇ ਜਿਹੜਾ ਗਾਜਰਾਂ ਸਾਡੀਆਂ ਕਿ ਨੀਚੇ ਨਾ ਲੱਗਣ, ਤਾਂ ਕਿ ਜਿਹੜਾ ਸਾਡਾ ਘਿਓ ਆ ਉਹ ਵੀ ਚੰਗੀ ਤਰ੍ਹਾਂ ਗਾਜਰਾਂ ਵਿੱਚ ਮਿਕਸ ਹੋ ਜਾਵੇ। ਤੇ ਹਲਕੀ ਹਲਕੀ ਅੱਗ 'ਤੇ ਜਿਹੜਾ ਕਿ ਅਸੀਂ ਅੱਜ ਗਜਰੇਲਾ ਬਣਾਉਣਾ ਆ। ਗਜਰੇਲਾ ਬਹੁਤ ਹੀ ਵਧੀਆ ਆ ਤੇ ਇਹਦਾ ਜਿਹੜਾ ਰੰਗ ਆ ਹੌਲੀ ਹੌਲੀ ਚੇਂਜ ਹੁੰਦਾ ਪਿਆ ਆ। ਤੇ ਇੱਧਰਲੇ ਪਾਸੇ ਆਈ ਸਾਡੀ ਅੱਜ ਰੂਹੀ, ਤੇ ਰੂਹੀ ਬਹੁਤ ਹੀ ਤੰਗ ਕਰਦੀ ਆ। ਜਦੋਂ ਦੀ ਆਈ ਆ ਬਸ ਰੋਈ ਜਾਂਦੀ ਆ, ਰੋਈ ਜਾਂਦੀ ਆ, ਕਹਿੰਦੀ ਘਰ ਨੂੰ ਜਾਣਾ ਆ। ਫਿਰ ਇਹਦੀ ਮੰਮੀ ਨੇ ਤੇ ਦੋ ਲਾਤੀਆਂ, ਹੁਣ ਕੱਪੜੇ ਪਾਉਂਦੀ ਪਈ ਆ। ਕੈਲੇ ਸਾਹਿਬ ਨੂੰ ਬਹੁਤ ਹੀ ਪਰੇਸ਼ਾਨ ਕੀਤਾ ਹੋਇਆ ਸੀ, ਕਦੇ ਕੋਠੇ ਤੇ ਕੋਠੇ, ਬਸ ਕੋਠੇ 'ਤੇ ਘੁੰਮਣ ਨੂੰ ਕਰਦੀ ਸੀ। ਬਹੁਤ ਹੀ ਸ਼ਰਾਰਤੀ ਹੋ ਗਈ ਉਹ, ਮਾਸਾ ਵੀ ਦਿਲ ਨਹੀਂ ਸੀ ਲੱਗਦਾ ਇਹਦਾ ਅੱਜ। ਤੇ ਉਸ ਤੋਂ ਬਾਅਦ ਅਸੀਂ ਤਿਆਰ ਕਰ ਲਿਆ ਸੀ ਆਪਣੇ ਘਰ ਵਿੱਚ ਖੋਆ। ਖੋਏ ਦੀ ਵੀਡੀਓ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗੀ। ਖੋਏ ਨੂੰ ਅਸੀਂ ਬਰੀਕ ਬਰੀਕ ਕਰ ਲੈਣਾ ਆ ਤਾਂ ਕਿ ਜਿਹੜੀ ਇਹਦਾ ਸਖਤਪਨ ਵਾ ਉਹ ਸਾਨੂੰ ਗਜਰੇਲੇ ਵਿੱਚ ਨਾ ਨਜ਼ਰ ਆਵੇ ਤੇ ਜਿਹੜਾ ਮੋਟਾ ਪਾਸਾ ਵੀ ਆ ਉਹ ਸਾਨੂੰ ਨਾ ਲੱਗੇ। ਤੇ ਉਸ ਤੋਂ ਬਾਅਦ ਗਜਰੇਲਾ ਜਿਹੜਾ ਕਿ ਅਸੀਂ ਇੱਕ ਵਾਰੀ ਫੇਰ ਹਿਲਾਉਣਾ ਆ, ਚੰਗੀ ਤਰ੍ਹਾਂ ਇਹਦੀ ਕੇਅਰ ਕਰਨੀ ਪੈਣੀ ਆ ਤਾਂ ਕਿ ਗਜਰੇਲਾ ਜਿਹੜਾ ਕਿਤੇ ਪਾਸਿਓਂ ਕੱਚਾ ਨਾ ਰਵੇ। ਇਹਨੂੰ ਹਰ 2-3 ਮਿੰਟ ਬਾਅਦ ਇਹਨੂੰ ਹਿਲਾਉਣਾ ਪੈਣਾ ਆ। ਤੇ ਹੁਣ ਜਿਹੜਾ ਕੀ ਆ ਗਜਰੇਲਾ ਅਸੀਂ ਨੀਚੇ ਉਤਾਰ ਲਿਆ ਕਿਉਂਕਿ ਸਾਡੀਆਂ ਗਾਜਰਾਂ ਜਿਹੜੀਆਂ ਚੰਗੀ ਤਰ੍ਹਾਂ ਪੱਕ ਚੁੱਕੀਆਂ ਆ ਤੇ ਗਜਰੇਲਾ ਸਾਡਾ ਬਣ ਕੇ ਹੋ ਗਿਆ ਆ ਤਿਆਰ। ਤੇ ਥੋੜ੍ਹਾ ਜਿਹਾ ਮੈਂ ਲਿਆ ਸੀਗਾ ਸਮਾਨ, ਜਿਵੇਂ ਕਿ ਬਦਾਮ ਸੀ, ਕਾਜੂ ਸੀ। ਜੇਕਰ ਤੁਹਾਡੇ ਘਰ ਵਿੱਚ ਕਿਸ਼ਮਿਸ਼ ਵੀ ਆ ਤੇ ਜਾਂ ਫਿਰ ਸੌਗੀ ਵਗੈਰਾ ਵੀ ਤੁਸੀਂ ਉਹ ਵੀ ਵਿੱਚ ਪਾ ਸਕਦੇ ਆ, ਪਰ ਅਸੀਂ ਇਹ ਚੀਜ਼ਾਂ ਪਾਈਆਂ ਸੀਗੀਆਂ। ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਮਿਕਸ ਕਰ ਲਿਆ ਸੀਗਾ ਤੇ ਮਿਕਸ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਿਆ ਸੀਗਾ। ਤੇ ਹੁਣ ਜਿਹੜਾ ਸਾਡਾ ਗਜਰੇਲਾ ਹੈ ਬਣ ਕੇ ਤਿਆਰ ਹੋ ਗਿਆ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਗਜਰੇਲਾ ਬਣਾਇਆ ਆ। ਜੇਕਰ ਤੁਸੀਂ ਵੀ ਆਪਣੇ ਘਰ 'ਚ ਗਜਰੇਲਾ ਬਣਾਉਣਾ ਚਾਹੁੰਦੇ ਹੋਵੋਗੇ ਤਾਂ ਇਹ ਸੌਖੇ ਤਰੀਕੇ ਨਾਲ ਜ਼ਰੂਰ ਬਣਾਉਣਾ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਿਆ ਆ। ਤੇ ਗਜਰੇਲਾ ਜਿਹੜਾ ਕੀ ਆ ਹੁਣ ਸਾਡਾ ਹੋ ਗਿਆ ਤਿਆਰ ਫਾਈਨਲੀ। ਇਹਦੀ ਲੁੱਕ ਜਿਹੜੀ ਆ ਕੁਛ ਐਦਾਂ ਦੀ ਆ ਤੇ ਗਾਜਰਾਂ ਵੀ ਸਾਡੀਆਂ ਜਿਹੜੀਆਂ ਪੱਕ ਚੁੱਕੀਆਂ ਆ, ਕੱਚਾਪਨ ਨਹੀਂ ਹੈਗਾ, ਪਾਣੀ ਵੀ ਜਿਹੜਾ ਗਾਜਰਾਂ ਵਿੱਚ ਨਹੀਂ ਹੈਗਾ ਤੇ ਸੇਕ ਲਵਾ ਕੇ ਚੰਗੀ ਤਰ੍ਹਾਂ ਬਣਾਈਆਂ ਗਈਆਂ ਆ। ਤੇ ਤੁਸੀਂ ਵੀ ਜੇਕਰ ਬਣਾਉਣਾ ਚਾਹੁੰਦੇ ਹੋ ਇਸ ਤਰੀਕੇ ਜ਼ਰੂਰ ਬਣਾਇਓ। ਤੇ ਸਾਡੀ ਅਗਲੀ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਨਾ।